ਬਿਮਾਰ ਵੀ ਮੈਂ ਕਈ ਵਾਰੀ, ਤੁਹਾਨੂੰ ਪਤਾ, ਮੈਂ ਆਪਣੇ ਆਪ ਜਿੱਦ ਕਰਦਾ ਹੁੰਦਾ ਕਿ ਆਪਾਂ ਪ੍ਰੋਗਰਾਮ ਕਰਨਾ, ਆਪਾਂ ਨਾ ਆਪਣੇ ਸਰੋਤਿਆਂ ਨੂੰ ਜਵਾਬ ਦੇ ਹਾਂ।
ਜੀ, ਇੱਦਾਂ ਹੀ ਜੀ ਜੀ ਬਿਲਕੁਲ।
ਜੀ ਜੀ
ਢਿੱਲੋਂ ਸਾਹਿਬ, ਆਪਾਂ ਦੋ ਦੋ ਮਿੰਟ ਦੇ ਵਿੱਚ ਖਬਰਾਂ ਜ਼ਰੂਰ ਕਰ ਲਈਏ ਕਿਉਂਕਿ ਸਾਰੀਆਂ ਹੀ ਇੰਪੋਰਟੈਂਟ ਆ ਤੇ ਰਹਿ ਜਾਣੀਆਂ ਇਹ। ਅੰਮ੍ਰਿਤਸਰ ਦੀ ਪੁਲਿਸ ਨੇ ਸੁਧੀਰ ਸੂਰੀ ਦੇ ਪੁੱਤਰਾਂ ਨੂੰ ਗ੍ਰਿਫਤਾਰ ਕਿਉਂ ਕੀਤਾ ਜੀ?
ਇਹ ਜਿਹੜਾ ਸੁਧੀਰ ਸੂਰੀ ਹੈ ਜੀ, ਜਿਹੜੇ ਜੋ ਕੁਛ ਉਹ ਕਰਦਾ ਸੀ, ਲਗਭਗ ਪੁੱਤਰ ਵੀ ਉਹ ਕੰਮ ਕਰਦੇ ਹੈ।
ਜੀ।
ਇਹਦੇ ਪੁੱਤਰਾਂ ਨੂੰ ਗਨਮੈਨ ਮਿਲੇ ਹੋਏ ਸੀ ਔਰ ਇਹ ਕਿਸੇ ਦੁਕਾਨ ਤੇ ਜਾਂਦੇ ਆ, ਮੋਬਾਈਲਾਂ ਦੀ ਦੁਕਾਨ ਸੀ, ਬੰਦੇ ਨੂੰ ਬਲੈਕਮੇਲ ਕਰਦੇ ਆ ਕਿ ਤੂੰ ਜਾਲੀ ਚਿੱਪਾਂ ਵੇਚਦਾ ਹੈ, ਤੂੰ ਐ ਕਰਦਾ, ਤੂੰ ਐ ਕਰਦਾ।
ਜੀ।
ਸਾਨੂੰ ਉਹਨੇ ਉਹਦੇ ਕੋਲ ਕੁਝ ਮੋਬਾਈਲ ਲੈਂਦੇ ਤੇ ਫਿਰ ਉਹ ਤੋਂ ਫਰੋਤੀ ਵੀ ਮੰਗੀ ਸੀ।
ਹੂੰ
ਨਾਲ ਜਿਹੜੇ ਗਨਮੈਨ ਲੱਗੇ ਹੋਏ ਸੀ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਉੱਥੇ ਜਿਹੜੇ ਇਸ ਵੇਲੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਹਨ ਜੀ, ਉਹ ਅੰਮ੍ਰਿਤਧਾਰੀ ਸਿੰਘ ਹੈ।
ਹੂੰ
ਸਰਦਾਰ ਰਣਜੀਤ ਸਿੰਘ ਢਿੱਲੋਂ ਉੱਥੇ ਦੇ ਜਿਹੜੇ ਹੈਗੇ ਪੁਲਿਸ ਕਮਿਸ਼ਨਰ ਆ, ਔਰ ਉਹਨਾਂ ਨੇ ਬੜੀ ਸਖਤੀ ਕੀਤੀ ਵੀ ਹੈ ਨਸ਼ਿਆਂ ਦੇ ਖਿਲਾਫ ਵੀ, ਗੁੰਡਾਗਰਦੀ ਦੇ ਖਿਲਾਫ ਵੀ, ਔਰ ਇਸ ਕਿਸਮ ਦੇ ਜਿਹੜੇ ਲੋਕ ਜਿਹੜੇ ਹੈ ਦੁਰਵਰਤੋਂ ਕਰਦੇ ਆ ਆਪਣੀ ਪੋਜੀਸ਼ਨ ਦੀ, ਉਹਨਾਂ ਦੇ ਖਿਲਾਫ ਵੀ।
ਜੀ।
ਸੋ ਮੇਰਾ ਖਿਆਲ ਆ ਵੀ ਗਨਮੈਨਾਂ ਦੀ ਜਿਹੜੀ ਹੈਗੀ, ਗਨਮੈਨ ਪਾਸੇ ਹੋ ਗਏ ਸੀ, ਉਹਨਾਂ ਨੇ ਕਿਹਾ ਜੀ ਅਸੀਂ ਤੁਹਾਡੇ ਇਸ ਕੰਮ ਦੇ ਵਿੱਚ ਨਹੀਂ ਆਉਂਦੇ।
ਜੀ।
ਤਾਂ ਫਿਰ ਇਹ ਕਿਸੇ ਤਰੀਕੇ ਪੁਲਿਸ ਕੋਲ ਇਨਫੋਰਮੇਸ਼ਨ ਪਹੁੰਚ ਗਈ, ਕੰਪਲੇਂਟ ਹੋਈ, ਕੰਪਲੇਂਟ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਬਕਾਇਦਾ, ਪਰਚੇ ਦਿੱਤੇ ਇਹਨਾਂ ਦੇ ਖਿਲਾਫ।
ਜੀ।
ਗ੍ਰਿਫਤਾਰ ਕਰਕੇ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ, ਦੋ ਦਿਨ ਦਾ ਰਿਮਾਂਡ ਪਹਿਲਾਂ ਲਿਆ ਸੀ, ਕੱਲ੍ਹ ਫੇਰ ਇਹਨਾਂ ਦਾ ਰਿਮਾਂਡ ਲਿਆ।
ਜੀ।
ਇਹ ਮੇਰਾ ਇਹ ਮੰਨਣਾ ਹੈ ਕਿ ਜੇ ਤੁਸੀਂ ਆਪਾਂ ਇੱਕ ਵਿਅਕਤੀਗਤ, ਭਾਵੇਂ ਜਿੰਨਾ ਮਰਜ਼ੀ ਰਾਜ ਭਾਗ ਮਾੜਾ ਹੋਵੇ, ਜੇ ਵਿਅਕਤੀਗਤ ਤੌਰ ਦੇ ਉੱਤੇ ਕੋਈ ਅਫਸਰ ਚੰਗਾ ਤੇ ਉਹ ਵੀ ਆਪਣਾ ਕੀਰਤੀਮਾਨ ਸਥਾਪਿਤ ਕਰ ਦਿੰਦਾ।
ਹੂੰ ਹੂੰ
ਹੁਣ ਤੁਸੀਂ ਦੇਖੋ ਕਿ ਸੁਧੀਰ ਸੂਰੀ ਦੀ ਤੂਤੀ ਬੋਲਦੀ ਸੀ ਅੰਮ੍ਰਿਤਸਰ ਦੇ ਵਿੱਚ, ਕੋਈ ਕੁਸਕਦਾ ਨਹੀਂ ਸੀ ਉਹਦੇ ਸਾਹਮਣੇ, ਤੇ ਜੇ ਅੱਜ ਉਹਦੇ ਪੁੱਤਰਾਂ ਨੂੰ ਫੜ ਕੇ ਬੰਦ ਕੀਤਾ ਤਾਂ।
ਬਿਲਕੁਲ ਜੀ।